ਅੱਜ ਜੋਬਨ ਨੂੰ ਸ਼ਗਨ ਲੱਗ ਰਿਹਾ ਹੈ। ਜੋਬਨ ਆਪਣੇ ਮੰਮੀ ਡੈਡੀ ਦੇ ਨਾਲ ਬਹੁਤ ਖੂਬਸੂਰਤ ਪੋਜ਼ ਦੇ ਰਹੇ ਨੇ। ਤੇ ਉਧਰ ਜੇ ਆਪਾਂ ਨਾਨਕਾ ਮੇਲ ਦੀ ਗੱਲ ਕਰੀਏ ਤਾਂ ਨਾਨਕਾ ਮੇਲ ਦੀ ਤਾਂ ਟੌਰ ਨੇ ਹੀ ਅੱਜ ਅੱਤ ਕਰਾਈ ਹੋਈ ਹੈ। ਪ੍ਰੀਤੀ ਦੀਦੀ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਪ੍ਰੀਤੀ ਦਾ ਬੇਟਾ ਕਿੰਨਾ ਖੂਬਸੂਰਤ ਲੱਗ ਰਿਹਾ ਹੈ ਤੇ ਪ੍ਰੀਤੀ ਦੀ ਸੱਸ ਅਤੇ ਪ੍ਰੀਤੀ ਦੇ ਮੈਚ ਕਰਕੇ ਸੂਟ ਪਾਏ ਹੋਏ ਹਨ। ਦੋਨਾਂ ਨੂੰ ਸੱਸ ਦਾ ਪਿਆਰ ਆਪਾਂ ਨੂੰ ਅੱਜ ਸਾਫ਼ ਦਿਸ ਰਿਹਾ ਹੈ। ਤੇ ਮੁੰਡੇ ਦੀ ਮਾਮੀ, ਮਾਮੀ ਦੀ ਤਾਂ ਅੱਜ ਬੱਲੇ ਬੱਲੇ ਹੋਈ ਪਈ ਹੈ। ਮਾਮੀ ਨੇ ਕਦੇ ਮੇਕਅਪ ਨਹੀਂ ਕੀਤਾ, ਅੱਜ ਹਲਕੇ ਜਿਹੇ ਮੇਕਅਪ 'ਚ ਮਾਮੀ ਜੀ ਬੜੇ ਸੋਹਣੇ ਲੱਗ ਰਹੇ ਨੇ। ਤੇ ਪਿਆਰੀ ਜਿਹੀ ਗੁਰਮੇਹਰ, ਜਿਸ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਹੈ, ਜਿਸ ਨੇ ਆਪਣੀ ਭੂਆ, ਮੰਮਾ ਅਤੇ ਦਾਦੀ ਦੇ ਨਾਲ ਮੈਚ ਕਰਕੇ ਕੱਪੜੇ ਪਾਏ ਨੇ। ਤੇ ਮੁੰਡੇ ਦਾ ਜੀਜਾ, ਜੀਜੇ ਦੀਆਂ ਤਾਂ ਕਿਆ ਬਾਤਾਂ ਨੇ। ਜੀਜਾ ਬਹੁਤ ਖੁਸ਼ੀ ਖੁਸ਼ੀ ਵਿਆਹ ਵਿੱਚ ਜਾ ਰਿਹਾ ਹੈ ਤੇ ਪ੍ਰੀਤੀ ਆਪਣੇ ਦੇਵਰ ਦੇ ਨਾਲ ਬਹੁਤ ਸੋਹਣੇ ਪੋਜ਼ ਦੇ ਰਹੀ ਹੈ। ਇਹਨਾਂ ਨੇ ਵਿਆਹ ਦੀ ਬਹੁਤ ਜ਼ਿਆਦਾ ਖੁਸ਼ੀ ਮਨਾਈ, ਨੱਚ ਨੱਚ ਕੇ ਭੰਗੜੇ ਪਾਏ, ਨੱਚਣ ਵਾਲੀਆਂ ਤਾਂ ਕਮਾਲਾਂ ਹੀ ਕਰ ਦਿੱਤੀਆਂ। ਪ੍ਰੀਤੀ ਅਤੇ ਸੰਦੀਪ ਨੂੰ ਤਾਂ ਪਤਾ ਨਹੀਂ ਕਿੰਨਾ ਕੁ ਚਾਅ ਸੀ, ਪਤਾ ਨਹੀਂ ਕਦੋਂ ਕੁ ਦੀਆਂ ਇਹ ਆਪਣੇ ਦਿਲ ਵਿੱਚ ਰੀਝਾਂ ਲਾਈ ਬੈਠੀਆਂ ਸੀ ਕਿ ਆਪਾਂ ਜੋਬਨ ਦੇ ਵਿਆਹ 'ਤੇ ਇਸ ਤਰ੍ਹਾਂ ਨੱਚਾਂ ਟੱਪਾਂਗੇ। ਅੱਜ ਇਹਨਾਂ ਨੇ ਆਪਣੇ ਸਾਰੇ ਚਾਅ ਪੂਰੇ ਕਰ ਲਏ, ਨੱਚ ਨੱਚ ਕੇ ਧਮਾਲਾਂ ਪਾ ਦਿੱਤੀਆਂ। ਪ੍ਰੀਤੀ ਦੀਦੀ ਨੇ ਵੱਖ-ਵੱਖ ਅੰਦਾਜ਼ਾਂ ਵਿੱਚ ਆਪਣੇ ਪੋਜ ਆਪਣੇ ਨਾਲ ਸ਼ੇਅਰ ਕੀਤੇ ਹਨ। ਇਹਨਾਂ ਪਰਿਵਾਰ ਵਿੱਚ ਪਰਮਾਤਮਾ ਇਸੇ ਤਰ੍ਹਾਂ ਪਿਆਰ ਬਣਾਈ ਰੱਖੇ ਤੇ ਇਹਨਾਂ ਨੂੰ ਇੱਦਾਂ ਹੀ ਖੁਸ਼ ਰੱਖੇ ਤੇ ਹੱਸਦੇ ਨੱਚਦੇ ਟੱਪਦੇ ਰੱਖੇ ਜੀ।